ਮੰਮਾ, ਲੋਹੜੀ ਆ ਗਈ ਆ ਤੇ ਮੈਨੂੰ ਡੋਰਾ ਤੇ ਦਸ ਬਾਰਾਂ ਪਤੰਗਾਂ ਲਿਆ ਦੋ।
ਕੋਈ ਨਾ ਪੁੱਤ, ਤੇਰੇ ਡੈਡੀ ਨੂੰ ਮੈਂ ਕਰਦੀ ਆ ਫੋਨ ਤੇ ਉਹ ਪੈਸੇ ਪਾ ਦੇਣਗੇ, ਫਿਰ ਮੈਂ ਤੈਨੂੰ ਡੋਰ ਤੇ ਪਤੰਗਾ ਲੈ ਦੂੰਗੀ, ਠੀਕ ਆ ਨਾ? ਹੁਣ ਮਹਾ ਸਿਰ ਵਾਇਆ, ਖਲਾਰ ਨਾ ਲਈ।
ਠੀਕ ਆ ਮੰਮਾ। ਮੈਂ ਖੇਡਣ ਚੱਲਾਂ ਦੀਦੀ ਹੁਣਾਂ ਨਾਲ।
ਕਿੰਨਾ ਨਾਲ ਖੇਡਣ ਚੱਲਿਆ ਵਾਂ?
ਦੀਦੀ ਹੁਣਾਂ ਨਾਲ।
ਮੇਰੀ ਗੱਲ ਸੁਣ ਲਾ, ਉਹਨਾਂ ਨਾਲ ਘੱਟ ਖੇਡਿਆ ਕਰ, ਦਾਦੀ ਫਿਰ ਮੈਨੂੰ ਬੋਲਦੀ ਆ, ਠੀਕ ਹੈ ਨਾ?
ਠੀਕ ਆ।
ਨਾਲੇ ਉਹ ਸਾਰਾ ਦਿਨ ਮਿੱਟੀ 'ਚ ਖੇਡਦੀਆਂ ਰਹਿੰਦੀਆਂ ਵਾਂ। ਤੇ ਤੈਨੂੰ ਵੇਖ ਮੈਂ ਕਿੱਡਾ ਸੋਹਣਾ ਤਿਆਰ ਕੀਤਾ, ਤੂੰ ਤੇ ਮੇਰਾ ਸੋਹਣਾ ਪੋਤਾ, ਉਹਨਾਂ ਨਾਲ ਹੁਣ ਮਿੱਟੀ 'ਚ ਨਾ ਖੇਡਣ ਲੱਗ ਜੀ।
ਠੀਕ ਆ, ਓਕੇ ਮੰਮਾ।
ਚੱਲ ਜਾ ਹੁਣ।
ਦੀਦੀ, ਮੈਨੂੰ ਪੀਂਘ ਦੇ।
ਨਹੀਂ, ਮੈਂ ਨਹੀਂ ਦੇਣੀ, ਮੈਂ ਪਹਿਲਾਂ ਚਵੱਲੀ ਆ।
ਤੁਸੀਂ ਕਿੰਨੇ ਚਿਰ ਦੇ ਲੈਣ ਦੇ, ਮੈਨੂੰ ਪੀਂਘ ਦੋ।
ਨਹੀਂ, ਮੈਂ ਹੁਣੇ ਆਈ ਆ।
ਮੈਨੂੰ ਨੀ ਪਤਾ, ਮੈਨੂੰ ਪੀਂਘ ਦੋ ਵੀ।
ਮੈਂ ਨਹੀਂ ਦੇਣੀ ਪੀਂਘ ਤੈਨੂੰ।
ਮੈਨੂੰ ਪੀਂਘ ਦੋ ਵੀ।
ਨਹੀਂ। ਨਹੀਂ, ਮੈਂ ਨਹੀਂ ਦੇਣੀ ਪੀਂਘ।
ਮੈਨੂੰ ਪੀਂਘ ਦੇ।
ਨਹੀਂ ਦੇਣੀ।
ਦਾਦੀ, ਮੈਨੂੰ ਪੀਂਘ ਨਹੀਂ ਦੇਣ ਦੀ।
ਕੀ ਇਹ ਕਰਾਂ ਪਾਈ ਹੈ? ਕੀ ਗੱਲ, ਦੱਸ ਕੀ ਗੱਲ ਹੈ?
ਦਾਦੀ ਜੀ, ਮੈਂ ਪੀਂਘ ਤੇ ਝੂਟੇ ਲੈਣ।
ਉਹ ਨਹੀਂ ਲੈਣੇ, ਚੱਲ ਨਿਕਲ ਬਾਹਰ ਇੱਧਰੋਂ ਦੇਵੇ, ਚੱਲ।
ਪੁੱਤ, ਕੀ ਗੱਲ ਹੋਈ ਆ?
ਦਾਦੀ ਨੇ ਮਾਰਿਆ ਮੰਮਾ ਜੀ।
ਕਿਹੜੀ ਗੱਲੋਂ ਮਾਰਿਆ?
ਮੈਂ ਨਾ ਪੀਂਘ ਤੇ ਝੂਟੇ ਲੈਣ ਡਈ ਤੇ ਵੀਰਾ ਕਹਿੰਦਾ ਮੈਨੂੰ ਪੀਂਘ ਚਾਹੀਦੀ, ਮੈਂ ਦਿੱਤੀ ਨਹੀਂ ਤੇ ਦਾਦੀ ਨੇ ਮਾਰਿਆ।
ਚੱਲ ਕੋਈ ਗੱਲ ਨੀ ਪੁੱਤ, ਤੂੰ ਇੱਧਰ ਆ, ਦੀਦੀ ਨੂੰ ਖਡਾ ਆਣ ਕੇ। ਲੈ ਕੋਈ ਗੱਲ ਨੀ, ਫਿਰ ਕੀ ਆ, ਆ ਜਾ ਇੱਧਰ ਆ। ਤੂੰ ਆ ਫੜ ਦੀਦੀ ਨੂੰ ਤੇ ਮੈਂ ਚਾਹ ਲਿਆਉਣੀ ਬਣਾ ਕੇ ਤੁਹਾਡੇ ਵਾਸਤੇ।
ਠੀਕ।
ਲੈ ਫੜ, ਖਡਾ ਦੀਦੀ ਨੂੰ, ਰੋਏ ਨਾ ਚੰਗਾ। ਬਾਹਰ ਠੰਡ ਬੜੀ ਹੈ ਤੇ ਤੂੰ ਜਾਣ ਕੇ ਡਈ ਹੈ ਝੂਟੇ ਲੈਣ ਠੰਡ ਚ ਇੰਨੀ ਚ। ਮੈਂ ਆਉਣੀ ਆ ਫਿਰ, ਖਡਾ ਦੀਦੀ ਨੂੰ।
ਓਏ ਆਏ ਤੂੰ।
ਲੈਣ ਦਿਆ ਮੇਰੇ ਪੁੱਤ ਤੇ ਕੀ ਆਂਦੀ ਮੈਂ ਨੀ ਲੈਣੇ ਦੇਣੇ?
ਹਾਂਜੀ।
ਤੂੰ ਬੜੀ ਚਲਾਕ ਹੈ ਨਾ, ਮੈਂ ਤੇਰੀ ਆਣ ਕੇ ਦਵਾਈ ਹੈ ਨਾ ਪੀਂਘ।
ਹਾਂ। ਜੀ।
ਚੰਗਾ, ਤੂੰ ਮੇਰਾ ਬੀਬਾ ਪੁੱਤਰ ਹੈ, ਤੂੰ ਲਿਆ ਕਰ ਪੀਂਘ ਹੈ ਨਾ। ਉਹ ਤਾਂ ਕੁੜੀਆਂ ਨੇ, ਦਫਾ ਹੋਣ ਜਾ ਕੇ, ਤੂੰ ਤੇ ਮੇਰਾ ਪੁੱਤ ਹੈ ਤੇ ਮੇਰਾ ਬੀਬਾ ਸਾਹਿਬ।
ਠੀਕ ਆ। ਦਾਦੀ, ਮੈਂ ਮੰਮਾ ਨੂੰ ਕਹਿਤਾ ਲੋਹੜੀ ਬਾਰੇ, ਤੁਸੀਂ ਕੀ ਲੋਹੜੀ ਤੇ ਮੈਨੂੰ ਦਵਾਉਣਾ?
ਕੀ ਲੈਣੇ?
ਪਤੰਗਾਂ ਤੇ ਡੋਰਾ।
ਲੈ ਦਾ, ਲੈ ਦਾ, ਲੈ ਦਾ। ਕਿੰਨੀਆਂ ਪਤੰਗਾਂ ਲੈਣੀਆਂ?
ਬਾਰਾਂ ਦਾ, ਦਸ ਬਾਰਾਂ।
ਬਾਰਾਂ? ਅੱਛਾ, ਕੋਈ ਨੀ, ਬਾਰਾਂ ਹੀ ਲੈ ਦਾਂਗੇ, ਲੈ ਦਾਂਗੇ, ਬਾਰਾਂ ਹੀ ਲੈ ਦਾਂਗੇ ਆਪਣੇ ਪੁੱਤ ਨੂੰ, ਚੰਗਾ। ਆਹੋ, ਪਰ ਕੋਠੇ ਤੇ ਨਹੀਂ ਚੜ੍ਹਨਾ।
ਠੀਕ ਆ ਦਾਦੀ।
ਆਹੋ, ਥੱਲੇ ਥੱਲੇ ਖੇਡਣਾ, ਕੋਠੇ ਤੇ ਨਹੀਂ ਮੇਰੇ ਪੁੱਤ ਨੇ ਚੜ੍ਹਨਾ, ਠੀਕ ਹੈ ਨਾ?
ਠੀਕ। ਠੀਕ ਆ ਦਾਦੀ।
ਹਾਂ, ਮੇਰਾ ਬੀਬਾ।
ਮੰਮੀ ਵੇਖ ਲਾ, ਮਨਪ੍ਰੀਤ ਦੇ ਮੁੰਡੇ ਨਾਲ ਕਿੰਨਾ ਪਿਆਰ ਨਾਲ ਡਈ ਰਹਿਣ। ਪਤਾ ਨਹੀਂ ਮੇਰੀਆਂ ਧੀਆਂ ਨਾਲ ਕਿਉਂ ਇੰਨਾ ਨਫ਼ਰਤ ਕਰਦੀ ਆ। ਇਹ ਵੀ ਤਾਂ ਕਿਸੇ ਦੀ ਧੀ ਆ ਨਾ। ਪਤਾ ਨਹੀਂ ਮੰਮੀ ਦੇ ਦਿਲ 'ਚ ਕੀ ਆ, ਉਹਨਾਂ ਵਿਚਾਰੀਆਂ ਨੂੰ ਗੱਲ-ਗੱਲ ਤੇ ਗੁੱਸੇ ਹੁੰਦੀ ਰਹਿੰਦੀ ਆ। ਉਹ ਵੀ ਤੇ ਜੀਅ ਨੇ ਇਸੇ ਘਰ ਦੇ।
ਦੀਦੀ ਅੱਜ ਬਾਹਰ ਖੇਡੀਏ।
ਨਹੀਂ, ਮੈਂ ਨਹੀਂ ਤੇਰੇ ਨਾਲ ਖੇਡਣਾ, ਤੂੰ ਮੈਨੂੰ ਦਾਦੀ ਕੋਲੋਂ ਕੁੱਟ ਪਈ ਸੀ।
ਹੁਣ ਨੀ ਫਿਰ ਹੁੰਦਾ, ਆਜੋ ਖੇਡੀਏ।
ਮੈਂ ਨਹੀਂ ਖੇਡਣਾ, ਨਾਲੇ ਮੰਮਾ ਜੀ ਚਾਹ ਬਣਾਉਣ ਗਏ ਤੇ ਆਇਤ ਨੇ ਰੋਣਾ ਵਾ।
ਇਹਨੂੰ ਇਹਨੂੰ ਖੇਡਦੀ ਖੇਡਦੀ ਨੂੰ ਬਾਹਰ ਲੈ ਜਾਂਦੇ ਆ, ਆਜੋ ਖੇਡੀਏ।
ਬਾਹਰ ਬਹੁਤ ਠੰਡ ਆ।
ਕਿਤੇ ਨੀ ਠੰਡ, ਮੈਂ ਵੀ ਬਾਹਰੋਂ ਹੀ ਆਇਆ ਵਾਂ।
ਚੱਲ ਠੀਕ ਆ, ਚੱਲੀਏ। ਚਲਾਏ ਤਾਂ ਆਏ ਬਾਹਰ ਚੱਲੀਏ। ਆਇਤ, ਆਜਾ ਬਾਹਰ ਚੱਲੀਏ। ਆਜਾ ਆਇਤ, ਓਏ ਆਜਾ ਆਜਾ। ਤੈਨੂੰ ਮੈਂ ਕਿਹਾ ਸੀ ਇੰਨੀ ਠੰਡ ਆ ਬਾਹਰ, ਤੂੰ ਤਾਂ ਵੀ ਸਾਨੂੰ ਬਾਹਰ ਲੈ ਆਇਆ ਵਾ।
ਕਿਤੇ ਨੀ ਠੰਡ ਦੀਦੀ, ਨਾਲੇ ਮੇਰੀ ਦਾਦੀ ਨੂੰ ਮੈਂ ਕਿਹਾ ਪਤੰਗਾ ਲਿਆਓ, ਮੇਰੀ ਮੰਮਾ ਵੀ ਮੇਰੀ ਮੰਨ ਗਈ ਆ।
ਫਿਰ ਮੈਂ ਵੀ ਦਾਦੀ ਨੂੰ ਕਹਿੰਦੀ ਹਾਂ ਵੀ ਮੈਨੂੰ ਵੀ ਪਤੰਗਾ ਲਿਆ ਕੇ ਦਿਓ, ਮੇਰੀ ਨਿੱਕੀ ਭੈਣ ਨੂੰ ਵੀ ਨਵੇਂ ਨਵੇਂ ਸੂਟ ਸਵਾ ਸਵਾ ਕੇ ਦਿਓ।
ਕੁ- ਕੁੜੀਆਂ ਨੀ ਪਤੰਗਾਂ ਉਡਾਉਂਦੀਆਂ ਹੁੰਦੀਆਂ।
ਕਿਉਂ, ਤੇਰੇ ਇਕੱਲੇ ਦੀ ਦਾਦੀ ਆ? ਕਿਉਂ ਨਹੀਂ ਡੋਂਦੀਆਂ ਹੁੰਦੀਆਂ ਕੁੜੀਆਂ ਨਾਲੇ?
ਨਹੀਂ ਆਉਂਦੀਆਂ ਹੁੰਦੀਆਂ।
ਡੋਂਦੀਆਂ ਹੁੰਦੀਆਂ ਕੁੜੀਆਂ ਨਾਲੇ ਵੀ ਪਤੰਗਾਂ।
ਜਾਓ ਤੁਸੀਂ ਲੋਹੜੀ ਲੂੜੀ ਮੰਗੋ ਜਾ ਕੇ।
ਨਹੀਂ, ਅਸੀਂ ਕਿਉਂ ਮੰਗੀਏ ਲੋਹੜੀ, ਅਸੀਂ ਵੀ ਪਤੰਗਾਂ ਹੀ ਚੜਾਵਾਂਗੀਆਂ।
ਕੁੜੀਆਂ ਨੀ ਚੜਾਉਂਦੀਆਂ ਹੁੰਦੀਆਂ ਜੀ।
ਚੜਾਉਂਦੀਆਂ ਵਾ। ਨਾਲੇ ਮੇਰੇ ਮੰਮਾ ਪਾਪਾ ਸਾਨੂੰ ਕਦੀ ਵੀ ਕੁੜੀਆਂ ਨਹੀਂ ਕਹਿੰਦੇ, ਸਾਨੂੰ ਪੋਤੀ ਕਹਿੰਦੇ ਨੇ।
ਜੇ ਮੰਮੀ ਪਾਪਾ ਤੁਹਾਨੂੰ ਪੁੱਤ ਕਹਿ- ਕਹਿੰਦੇ ਆ ਤੇ ਫਿਰ ਮੁੰਡੇ ਵਾਂਗੂ ਤੁਸੀਂ ਜੂੜਾ ਕਿਉਂ ਨਹੀਂ ਕਰਦੇ? ਤੁਸੀਂ ਗੁੱਤਾਂ ਪੋਨੀਆਂ ਕਿਉਂ ਕਰਦੇ ਹੋ?
ਜ਼ਰੂਰੀ ਥੋੜੀ ਹੁੰਦਾ ਜੁੜਾ ਕਰਨਾ ਹੀ ਮੁੰਡੇ ਬਣੀਦਾ। ਮੇਰੇ ਮੰਮਾ ਪਾਪਾ ਹਮੇਸ਼ਾ ਕਹਿੰਦੇ ਤੁਸੀਂ ਸਾਡੇ ਮੁੰਡੇ ਜੇ।
ਫਿਰ ਆਪਣੇ ਪਾਪਾ ਨੂੰ ਵੀ ਕਹਿ ਦੇ ਗੁੱਤਾਂ ਕਰਿਆ ਕਰੇ।
ਐਵੇਂ ਥੋੜੀ ਹੁੰਦਾ ਹੈ, ਮੇਰੀ ਵੀ ਦਾਦੀ ਆ, ਮੈਂ ਆਪਣੀ ਦਾਦੀ ਨੂੰ ਕਹੂੰਗੀ ਉਹ ਪੱਕਾ ਲਿਆ ਕੇ ਦੇਣਗੇ ਸਾਨੂੰ।
ਵੇਖ ਲੈਨੇ ਆ ਫਿਰ ਦਾਦੀ ਤੈਨੂੰ ਪਤੰਗਾ ਲੈ ਕੇ ਦਿੰਦੀ ਆ ਕਿ ਸਾਨੂੰ।
ਕੋਈ ਨਹੀਂ ਲਿਆ ਕੇ ਦੇਣਗੇ ਉਹ ਸਾਨੂੰ।
ਤੁਸੀਂ ਠੰਡ 'ਚ ਕੀ ਕਰਨ ਡੇ ਜੇ? ਨੀ ਤੂੰ ਮੇਰੇ ਮੁੰਡੇ ਨੂੰ ਵੀ ਠੰਡ 'ਚ ਲੈ ਆਈ ਆ, ਆਪ ਤੇ ਤੁਹਾਨੂੰ ਬਹਿਣਾ ਨਹੀਂ ਆਉਂਦਾ ਰਜਾਈ 'ਚ, ਉਹਨੂੰ ਵੀ ਠਾ ਲਿਆਈਆਂ ਜੇ।
ਚਾਚੀ ਜੀ, ਮੈਂ ਨਹੀਂ ਲੈ ਕੇ ਆਈ, ਉਹ ਸਾਨੂੰ ਲੈ ਕੇ ਆਇਆ।
ਵੇ ਤੈਨੂੰ ਮੈਂ ਕਿੰਨੀ ਵਾਰ ਕਿਹਾ ਵਾ ਇਹਨਾਂ ਨਾਲ ਖੇਡਦਾ ਹੁੰਦਾ, ਦਾਦੀ ਤੈਨੂੰ ਮੈਨੂੰ ਬੋਲਦੀ ਫਿਰ।
ਚਾਚੀ ਜੀ, ਅਸੀਂ ਇਹਨੂੰ ਕਿਹੜਾ ਮਾਰਦੇ ਆ ਜਦੋਂ ਏਦਾਂ ਕਰਦਾ।
ਚੱਲ ਉੱਠ ਮੇਰੇ ਨਾਲ ਅੰਦਰ ਚੱਲ ਰਜਾਈ 'ਚ ਬੈਠੀਆਂ ਰਹਿਣ ਦੇ ਇਹਨਾਂ ਨੂੰ।
ਨਾਇਤ, ਅਸੀਂ ਦੋਵੇਂ ਭੈਣਾਂ ਭੈਣਾਂ ਨਹੀਂ, ਅਸੀਂ ਦੋਵੇਂ ਭਰਾ ਭਰਾ ਵਾਂ। ਤੂੰ ਮੇਰਾ ਭਰਾ ਵਾ, ਮੈਂ ਤੇਰਾ ਭਰਾ ਵਾਂ। ਚਾਚੀ ਕਿੱਡੀ ਹੈਗੀ ਆ, ਉਹ ਉਹਨੂੰ ਕਹਿੰਦੀ ਕਿ ਤੁਸੀਂ ਅਮ, ਬਾਹਰ ਲੈ ਕੇ ਆਈ ਆ ਮੇਰੇ ਮੁੰਡੇ ਨੂੰ, ਪਰ ਮੈਂ ਤਾਂ ਉਹਨੂੰ ਮਨਾ ਕੀਤਾ ਸੀ, ਉਹ ਲੈ ਕੇ ਆਇਆ ਸੀ ਨਾ ਸਾਨੂੰ ਬਾਹਰ, ਹਨਾ ਮੈਂ
ਦੀਦੀ ਕੀ ਕਰਨ ਡੇ ਜੇ?
ਕੁਛ ਨੀ ਮਨਪ੍ਰੀਤ, ਮੈਂ ਕੱਪੜੇ ਜਿਹੇ ਵੇਖਣ ਡਈ ਆ।
ਨਹੀਂ ਤੇ ਤੁਹਾਡੇ ਕੋਲ ਰਜਾਈ 'ਚ ਕੁੜੀਆਂ ਬਿਠਾਈਆਂ ਨਹੀਂ ਜਾਂਦੀਆਂ, ਠੰਡ 'ਚ ਉਹ ਖੇਡਣ ਡਈਆਂ, ਨਾਲ ਮੇਰਾ ਮੁੰਡਾ ਵੀ ਵਿਗਾੜਨ ਡਈਆਂ ਨੇ। ਮੈਂ ਤੇ ਰਜਾਈ 'ਚ ਲੈ ਆਈ ਆ ਉਹਨਾਂ ਨੂੰ, ਲਿਆ ਕੇ ਬਹਾਓ ਉੱਥੇ। ਗੋਡੇ ਗੋਡੇ ਬਾਹਰ ਠੰਡ ਧੁੰਦ ਪੈਣ ਡਈ, ਤੁਹਾਨੂੰ ਨੀ ਪਤਾ ਲੱਗਦਾ?
ਮਨਪ੍ਰੀਤ, ਉਹ ਤੇ ਰਜਾਈ 'ਚ ਹੀ ਬੈਠੀ ਆ ਸੀ।
ਜਾ ਕੇ ਵੇਖੋ ਬਾਹਰ ਖੇਡਣ ਡੀਆਂ ਨੇ, ਨਾਲ ਇਹਨੂੰ ਵੀ ਲੈ ਗਈਆਂ ਸੀ। ਚੱਲ ਪੁੱਤ।
ਮਨਪ੍ਰੀਤ, ਮੇਰੀ ਗੱਲ ਸੁਣ ਪੁੱਤ, ਤੂੰ ਖੜਿਆ ਸੀ ਕਿ ਉਹਨਾਂ ਨੇ ਖੜਿਆ ਸੀ ਤੈਨੂੰ?
ਉਹਨਾਂ ਨੇ ਮੈਨੂੰ ਖੜਿਆ ਸੀ।
ਮੇਰਾ ਮੁੰਡਾ ਝੂਠ ਨਹੀਂ ਮਾਰਦਾ। ਚੱਲ ਪੁੱਤ ਆ ਰਜਾਈ 'ਚ ਚੱਲ ਗਏ।
ਮੈਂ ਪੁੱਛਣੀ ਆ ਨਾ ਭਲਾ।
ਚੱਲ ਓਏ, ਇੱਥੇ ਰਜਾਈ 'ਚ ਬਹਿ ਤੇ ਹੁਣ ਨਾ ਬਾਹਰ ਨਿਕਲੀ, ਠੀਕ ਹੈ? ਮੈਂ ਆਉਣੀ ਆ। ਰਜਾਈ 'ਚੋਂ ਬਾਹਰ ਨਹੀਂ ਹੋਣਾ ਚਾਹੀਦਾ ਹੁਣ।
ਨਵ ਪੁੱਤ, ਤੁਸੀਂ ਠੰਡ 'ਚ ਕੀ ਕਰਨ ਡੀਆਂ?
ਹਾਂਜੀ ਮੰਮਾ।
ਤੁਹਾਨੂੰ ਮੈਂ ਰਜਾਈ 'ਚ ਬਿਠਾਇਆ ਸੀ।
ਮੰਮਾ ਜੀ, ਉਹ ਨਾ ਵੀਰ ਆਇਆ ਸੀ ਤੇ ਉਹ ਕਹਿੰਦਾ ਸੀ ਬਾਹਰ ਖੇਡਦੇ ਆ।
ਵੀਰਾ ਕਹਿੰਦਾ ਤੁਸੀਂ ਖੜਿਆ ਏ ਉਹਨੂੰ।
ਮੰਮਾ ਜੀ ਨਹੀਂ, ਮੈਂ ਤੇ ਉਹਨੂੰ ਕਿਹਾ ਸੀ ਕਿ ਬਾਹਰ ਬਹੁਤ ਠੰਡ ਆ, ਕਹਿੰਦਾ ਨਹੀਂ ਧੁੱਪ ਲੱਗੀ।
ਚੱਲ ਮੇਰਾ ਪੁੱਤ ਬਹੁਤ ਰਜਾਈ 'ਚ, ਤੁਹਾਨੂੰ ਨੀ ਪਤਾ ਲੱਗਣ ਡਿਆ ਧੁੰਦ ਕਿੰਨੀ ਪਈ ਆ? ਕੁੜੀ ਨਿਆਣੀ ਜੀ ਤੇਰੇ ਨਾਲ।
ਖਲਾਰਾ ਹੀ ਬੜਾ ਪਾਉਂਦੇ ਜਵਾਕ ਤੇ।
ਕੀ ਕਰਨੀ ਹੈ ਕੁੜੀ?
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ। ਕੀ ਹਾਲ ਆ?
ਠੀਕ ਆ, ਤੇ ਇੰਨੀ ਠੰਡ ਕਰ ਛੜੀ ਜੇ, ਮੈਂ ਤਾਂ ਕੰਮ ਕਰਨ ਨੂੰ ਜੀ ਨਹੀਂ ਕਰਨ ਡਿਆ, ਹੁਣ ਝਾੜੂ ਫੜਿਆ।
ਠੰਡ ਠੰਡ ਹੈ ਹੀ ਬੜੀ ਹੁਣ, ਠੰਡ ਦੇ ਤੇ ਹੈਗਾ।
ਹੋਰ ਕੀ ਹੈ?
ਠੰਡ ਧੁੰਦ ਹੀ ਨੀ ਲੱਥਣ ਦੀ। ਹੋਰ ਕੁਛ ਵੀ ਨੀ, ਵਿਹਲੇ ਪੁੱਤ, ਕੰਮ ਕੁਮ ਕਰਕੇ ਤੇ ਮੈਂ ਕਿਹਾ ਚੱਲ ਭੈਣ ਜੀ ਕੋਲ ਫੇਰਾ ਮਾਰ ਆਵਾਂ।
ਹੋਰ ਕੀ ਕਰਦੇ ਆਏ ਜੇ? ਚਲ ਆ ਵੀ ਚੰਗਾ ਤੁਸੀਂ ਆਪ ਵੀ ਆ ਜਾਂਦੇ, ਉਦਾਂ ਠੰਡ 'ਚ ਨਿਕਲਣ ਨੂੰ ਕਿਹੜਾ ਜੀ ਕਰਦਾ।
ਹਾਂ, ਹੋਰ ਬਾਕੀ ਜੀ ਕਿੱਥੇ ਗਏ?
ਬਾਕੀ ਜੀ ਦੀਦੀ ਤਾਂ ਕੁੜੀਆਂ ਲਾਗੇ ਬੈਠੀ ਆ ਰਜਾਈ 'ਚ, ਮੈਂ ਵੀ ਹੁਣੇ ਮੁੰਡਾ ਵਾੜ ਕੇ ਆਈ ਆ। ਠੰਡ 'ਚ ਬਾਹਰ ਖੇਡਣੋਂ ਹਟਦੇ ਹੀ ਨਹੀਂ ਆ। ਤੇ ਮੰਮੀ ਰਜਾਈ 'ਚ ਆ, ਤੁਸੀਂ ਉੱਥੇ ਚੱਲ ਜਾਓ ਮੰਮੀ ਕੋਲੇ, ਮੈਂ ਚਾਹ ਬਣਾ ਕੇ ਲਿਆਉਣੀ ਆ।
ਆ ਨਿਆਣੇ ਫਿਰ। ਚੰਗਾ।
ਚਾਹ ਹੀ ਬਣਾ ਲੈਣੀ ਪਹਿਲਾਂ।
ਭੈਣ ਜੀ ਜੀ ਕੋਲੇ ਬੜੇ ਸੌਂ ਰਹੇ ਹੋ?
ਹਾਂਜੀ। ਹਾਂ, ਸੁੱਤੀ ਆ, ਕੀ ਕਰਨਾ ਠੰਡ ਵਿੱਚ।
ਠੰਡ ਹੈ ਬੜੀ, ਧੁੰਦ ਬੜੀ ਪਈ ਆ।
ਹਾਂ, ਬੜੀ ਧੂੜ ਪੈ ਗਈ ਅੱਜ। ਮੈਂ ਫਿਰ ਰਜਾਈ 'ਚ ਬਹਿ ਗਈ ਰਮਾਨ ਨਾਲ।
ਆਹੋ, ਰਜਾਈ ਚ ਫਿਰ ਠੰਡ ਦੇ ਵਿੱਚ ਕਰਨਾ ਵੀ ਕੀ ਆ, ਨਵਾਂ ਕੰਮ ਕਰ ਲੈਂਦੀਆਂ ਏ।
ਮੈਂ ਨਾਲੇ ਆਹੋ, ਨੂੰਹਾਂ ਤੇ ਕਰਦੀਆਂ ਨੇ ਕੰਮ।
ਆਹੋ।
ਆੜੀ ਕੁੜੀਆਂ ਵਾਲੀ ਹੈ ਨਾ, ਇਹ ਤੇ ਆਂਦੀ ਆ ਭਈ ਮੈਂ ਬੜੀ ਰਾਣੀ ਆ, ਮੁੰਡੇ ਵਾਲੀ ਆਂਦੀ ਆ ਮੈਂ ਬੜੀ ਰਾਣੀ ਆ। ਮੈਨੂੰ ਤੇ ਕੋਈ ਸਮਝ ਨਹੀਂ ਲੱਗਦੀ। ਮੈਂ ਤੇ ਬਥੇਰਾ ਸਮਝਾਉਂਦੀ ਆ, ਧੀਏ ਤੁਹਾਡੇ ਕੰਮ ਕਿਹੜੇ ਨੇ, ਰਲ ਮਿਲ ਕੇ ਕਰਕੇ ਤੇ ਤੁਸੀਂ ਵੀ ਪਰਿਵਾਰ ਨਾਲ ਬਹਿ ਜਾਇਆ ਕਰੋ। ਮੁੰਡੇ ਵਾਲੀ ਆਂਦੀ ਹੈ ਮੇਰੇ ਮੁੰਡੇ ਨੂੰ ਠੰਡ ਲੱਗਦੀ, ਉਹ ਆਂਦੀ ਮੇਰੀਆਂ ਕੁੜੀਆਂ ਨੂੰ ਲੱਗਦੀ।
ਚੱਲ ਉਹਦਾ ਤਾਂ ਮੁੰਡਾ ਵੱਡਾ, ਉਹਦੀ ਕੁੜੀ ਨਿੱਕੀ ਆ ਨਾ।
ਮੁੰਡੇ ਵਾਲੀ ਜਿਹੜੀ ਹੈ ਨਾ, ਉਹ ਕਰ ਲੈਂਦੀ ਹੈ ਕੋਈ ਕੰਮ, ਤੇ ਕੁੜੀਆਂ ਵਾਲੀ ਤੇ ਭਾਈ ਨਹੀਂ ਕੰਮ ਕਰਦੀ। ਤੇ ਉਹ ਆਂਦੀ ਹੈ ਮੈਂ ਨਹੀਂ ਕਰਨਾ। ਸਾਰੀ ਦਿਹਾੜੀ ਝੂਲੇ 'ਚ ਬਹਿ ਰਹਿੰਦੀ, ਉੱਠੀ ਉਹਨਾਂ ਦੇ ਕੱਪੜੇ ਪਾ ਲਏ, ਸਿਰ ਵਾਹ ਲਏ, ਆਪਣਾ ਵਾਹ ਲਿਆ, ਐ ਰਮਾਨ ਨਾਲ ਬਹਿ ਰਹਿੰਦੀ ਹੈ। ਕਿਸੇ ਦਾ ਨਹੀਂ ਉਹਨੂੰ ਡਰ, ਨਹੀਂ ਉਹਨੂੰ ਭਉ, ਨਾ ਕਿਸੇ ਨੂੰ ਸਮਝਦੀ ਹੈ। ਵੱਡੀ ਆਂਦੀ ਮੈਂ ਥੱਕ ਚੱਲੀ ਹਾਂ ਕੰਮ ਕਰ ਕਰਕੇ, ਉਹ ਆਂਦੀ ਮੈਂ ਨਹੀਂ ਕਰਨਾ। ਉਹ ਤੇ ਆਂਦੀ ਮੈਂ ਕਰਨਾ ਹੀ ਨਹੀਂ। ਮੇਰੇ ਮੇਰੀਆਂ ਧੀਆਂ ਦੀਆਂ ਪੁੱਤਰਾਂ ਵਰਗੀਆਂ ਨੇ।
ਨਹੀਂ, ਚਲੋ ਇਹ ਕੁੜੀਆਂ ਨਿੱਕੀਆਂ ਉਹਦੀਆਂ ਤੇ ਜੇ ਤੁਸੀਂ ਸਾਂਭ ਲੋਗੇ ਤੇ ਫਿਰ ਕੀ ਹੋ ਚੱਲਿਆ ਵਾ, ਕੋਈ ਐਰਕਾ ਠੰਡ ਵਾ ਤੇ ਠੰਡ ਦੇ ਵਿੱਚ ਉਹਦੀ ਕੁੜੀ ਨੂੰ ਠੰਡ
ਚੱਲ ਹੈ ਤੇ ਠੰਡ, ਮੈਂ ਧੀਆਂ ਨੂੰ ਤਾਂ ਅੱਗੇ ਲੈਣ ਲਾਤੀ ਹੈ, ਜਿੰਨੇ ਲਾਡ ਕਰੀਏ ਓਨੀਆਂ ਜ਼ਿਆਦਾ ਹੁੰਦੀਆਂ।
ਲੈਣ ਤੇ ਲਾਤੀ, ਫਿਰ ਕੀ ਆ, ਉਹ ਵੀ ਤੇ ਰੱਬ ਦਾ ਕੋਈ ਜੀ ਆ ਨਾ।
ਨਹੀਂ, ਰੱਬ ਦੇ ਜੀ ਨੇ, ਮੈਂ ਕਦੋਂ ਆਂਦੀ ਨਹੀਂ ਜੀ, ਪਰ ਕੰਮ ਤੇ ਕਰਨਾ ਚਾਹੀਦਾ ਕਿ ਨਹੀਂ।
ਕੋਈ ਗੱਲ ਨੀ, ਜੇ ਹਨੇਰੀ ਆਈ ਤੇ ਮੀਂਹ ਵੀ ਆਏਗਾ ਹੀ ਨਾ ਕਿਤੇ ਨਾ ਕਿਤੇ।
ਆਏਗਾ ਮੀਂਹ, ਮੈਂ ਇਹ ਨਹੀਂ ਆਂਦੀ ਨਹੀਂ ਆਏਗਾ, ਪਰ ਹੁਣ ਉਹਨਾਂ ਨੂੰ ਫਿਰ ਕੁੱਛੜ ਚੁੱਕ ਕੇ ਬਹਿ ਰਹੀਏ।
ਜੇ ਇਹਨਾਂ ਨੂੰ ਅਸੀਂ ਵੀ ਧੀਆਂ ਨੂੰ ਪੁੱਤਾਂ ਵਾਂਗੂ ਰੱਖਾਂਗੇ, ਧੀਆਂ ਨੂੰ ਪੁੱਤਾਂ ਵਾਂਗੂ।
ਕੁੜੀਆਂ ਸਿਆਣੀਆਂ ਨੇ, ਖੇਡਣ ਮੱਲਣਾ, ਆਪ ਕੰਮ ਕਰੇ।
ਇਹ ਛੋਟੀ ਹੈ ਕੁੜੀ ਨਿੱਕੀ, ਵੱਡੀ ਚਲੋ ਆਪਣੇ ਹੱਥੀਂ ਪੈਰੀ ਕਰ ਲੈਂਦੀ ਆ ਤੇ
ਆ ਵੱਡੀ ਤੇ ਖਿਡਾ ਲਿਆਉਂਦੀ ਆ ਜੇ ਕੰਮ ਕਰਨਾ ਹੋਏ ਤੇ, ਨਿੱਕੀ ਚੁੱਕ ਕੇ ਤੇ ਖਿਡਾ ਵੀ ਲਿਆਉਂਦੀ ਆ ਉਹਨੂੰ।
ਫਿਰ ਵੀ ਠੰਡ ਤੇ ਹੈ ਹੀ ਆ। ਠੰਡ ਦੇ ਵਿੱਚ ਨਿਆਣੇ ਨੂੰ
ਅਜੇ ਕਿਹੜੀਆਂ ਕਿਤੇ ਸਕੂਲੇ ਜਾਂਦੀਆਂ ਨੇ।
ਸਾਂਭਣਾ ਵੀ ਪੈਂਦਾ ਹੀ ਆ ਨਾ ਨਿਆਣੇ ਨੂੰ। ਜਾਂ ਤੁਸੀਂ ਚੁੱਕ ਕੇ ਬਹਿ ਕੇ ਬਹਿ ਜਾਇਆ ਕਰੋ, ਤੁਸੀਂ ਚੁੱਕਦੇ ਵੀ ਨਹੀਂ ਤੇ ਉਹ ਕੰਮ ਵੀ ਨਾ ਕਰੇ ਤੇ ਫਾਇਦਾ ਕੀ?
ਨਹੀਂ, ਮੈਂ ਨੀ ਕਿਸੇ ਦੀਆਂ ਚੁੱਕਦੀ ਚੁੱਕਦੀ ਨਾ ਮੈਂ ਮੈਂ ਨੀ ਚੁੱਕਦੀ, ਨਾ ਮੈਂ ਮੈਂ ਚੁੱਕਣੀਆਂ ਨੇ, ਨਾ ਮੈਂ ਚੁੱਕਣੀਆਂ, ਮੈਨੂੰ ਨੀ ਕੁੜੀਆਂ ਦਾ ਏਡਾ ਚਾਅ।
ਫਿਰ ਕੰਮ ਦਾ ਹੋਣਾ ਨਾ ਇੰਨਾ ਲਾਲਚ ਕਰਿਆ ਕਰੋ ਫਿਰ ਉਹ ਵਿਚਾਰੀ।
ਕੰਮ ਤੇ ਫਿਰ ਕਰਨਾ ਹੀ ਪੈਣਾ ਨਾ, ਹੁਣ ਟੁੱਕਰ ਨਹੀਂ ਖਾਣਾ, ਬੰਦੇ ਉਹਨਾਂ ਦੇ ਬਾਹਰ ਨੇ ਤੇ ਆ ਮੈਂ ਹੀ ਵਿੱਚ ਵਾਧੂ ਆ ਟਿੱਕੀ ਪਕਾਉਣ ਤੇ ਆਪ ਹੀ ਨਹੀਂ ਖਾਣੀਆਂ ਉਹਨਾਂ ਨੇ, ਕੰਮ ਤੇ ਕਰਨਾ ਚਾਹੀਦਾ ਨਾ ਕਿ ਨਹੀਂ।
ਕੁੜੀਆਂ ਦੇ ਨਾਲ ਨਹੀਂ ਨਾ ਕੰਮ ਹੁੰਦਾ। ਬੰਦੇ ਦੇ ਬਾਹਰ ਚਲੋ ਚੱਲ ਤੁਹਾਨੂੰ ਵੱਡੀ ਦੇਈ ਜਾਂਦੀ ਆ ਤੇ ਅਹ ਛੋਟੀ ਕੋਈ ਗੱਲ ਨਹੀਂ।
ਮੈਂ ਨੀ ਭੈਣ ਜੀ ਇਹ ਗੱਲ ਮੰਨਦੀ ਵੀ ਕੁ- ਕੁੜੀਆਂ ਵਾਲੀ ਕੰਮ ਨਾ ਕਰੇ, ਇਹ ਵੀ ਗੱਲ ਹੈ, ਕੰਮ ਨਾ ਕਰੇ।
ਫੇਰ ਕੀ, ਕੋਈ ਨਹੀਂ ਭੈਣ ਜੀ, ਤੁਸੀਂ ਟਾਈਮ ਪਾਸ ਕਰੋ ਰਲ ਮਿਲ ਕੇ, ਕੋਈ ਗੱਲ ਨਹੀਂ।
ਹਾਂ। ਆ ਭੈਣ ਕੋਈ ਆਪਣੀ ਸੁਣਾ, ਤੂੰ ਇਹ ਘਰੇਲੂ ਗੱਲਾਂ ਲੈ ਕੇ ਬਹਿ ਗਈ, ਇਹ ਤਾਂ ਹੁੰਦੀਆਂ ਰਹਿੰਦੀਆਂ ਨੇ ਘਰਾਂ ਵਿੱਚ।
ਆਹੋ ਚੱਲ ਕੋਈ ਗੱਲ ਨਹੀਂ।
ਨਾ ਤੂੰ ਆਪਣੀ ਸੁਣਾ, ਕੀ ਕਰਦੀ ਆਈ ਏਂ?
ਕੁਛ ਵੀ ਨਹੀਂ, ਵਿਹਲੇ। ਉਹ ਗੁਆਂਢਣ ਸੁਨਾ ਦੇ ਕੇ ਗਈ ਸੀ ਵੀ ਸੁੱਖ ਸੁੱਖੇ ਦੇ ਮੁੰਡੇ ਦਾ ਲੋਹੜੀ ਵੰਡਣੀ ਆ ਤੇ ਤੁਸੀਂ ਆਇਓ, ਤੇ ਉਹ ਆਂਦੀ ਸੀ ਇਹਨਾਂ ਨੂੰ ਤੁਹਾਡਾ ਬੂਹਾ ਬੰਦ ਸੀ ਤੇ ਆਂਦੀ ਚੱਲ ਤੂੰ ਹੁਣ ਸੁਨਾ ਦੇ ਦੀ ਲਾਗੇ।
ਅੱਛਾ, ਉਹ ਤੈਨੂੰ ਸੁਣਾ ਦੇ ਗਈ ਆ?
ਹਾਂ, ਸੁਨਾ ਦੇਣ ਵਾਲੀਆਂ ਲੱਗਣਾ ਹੀ ਆਈਆਂ।
ਕੌਣ ਆਈ ਸੁਣਾ ਦੇਣ? ਤੇ ਲੱਗਣਾ ਗਾਂ ਨਹੀਂ ਨਾ ਆ ਸਕਦੀਆਂ।
ਲੱਗਣਾ ਆਂਦੀ ਬੂਹਾ ਉਹਨੇ ਬੂਹਾ ਖੜਕਾ ਕੇ ਗਈ ਕਿੰਨਾ ਹੀ ਤੇ ਤੁਸੀਂ ਸੁਣਿਆ ਨਹੀਂ ਅੰਦਰ। ਉਹ ਮੈਨੂੰ ਆਂਦੀ ਚੱਲ ਤੁਸੀਂ ਕਹਿ ਦਿਓ ਲਾਗੋਂ।
ਚਲ ਵੇਖ ਲਾਂਗੇ।
ਨਾ ਜਾਣਾ ਉਹ ਤੁਹਾਡੀ ਮਰਜ਼ੀ, ਨਹੀਂ ਜਾਣਾ ਉਹ ਤੁਹਾਡੀ ਮਰਜ਼ੀ।
ਆਹੋ ਵੇਖਾਂਗੇ, ਠੰਡ ਬੜੀ ਹੈ।
ਮੇਰਾ ਸੁਨਾ ਦੇਣ ਦਾ ਫਰਜ਼ ਹੀ ਦੇ ਦਿੱਤਾ, ਫਿਰ ਆਖੋਗੇ ਸੁਨਾ ਨਹੀਂ ਦਿੱਤਾ।
ਚਲੋ ਚੰਗਾ ਕੀਤਾ ਦੇ ਦਿੱਤਾ, ਵੇਖਾਂਗੇ ਜੇ ਦਿਲ ਕਰੇਗਾ ਤੇ ਜਾਵਾਂਗੇ, ਨਾ ਕਰੇਗਾ ਤੇ ਨਾ ਜਾਵਾਂਗੇ। ਉਹਨਾਂ ਨੂੰ ਆਖਾਂਗੇ ਜੇ ਜਾਣਾ ਹੋਏਗਾ ਤੇ ਤੁਰ ਜਾਣਗੇ, ਉਹਨੂੰ ਆਖਾਂਗੇ ਨਿੱਕੀ ਨੂੰ ਤੁਰ ਜਾਏਗੀ ਜੇ ਜਾਣਾ ਹੋਏਗਾ ਤੇ ਵੱਡੀ ਨੂੰ। ਆਹੋ ਸ਼ਰੀਕੇ ਦੇ ਵਿੱਚ ਜਾਣਾ ਤੇ ਚਾਹੀਦਾ ਹੀ ਹੈ ਨਾ।
ਆਹੋ
ਮੈਂ ਤੇ ਹੁਣ ਮਾੜੀ ਨਾ ਜਾਵਾਂਗੇ, ਇਹ ਤੇ ਜਾਣਗੇ। ਨਾਲੇ ਉਹਨੂੰ ਮੈਂ ਪੁੱਛਣੀ ਆ ਵੀ ਤੂੰ ਸੁਣਾ ਦੇ ਕੇ ਕਦੇ ਲਾਂਭੋ ਲਾਂਭੇ ਤੁਰ ਗਈ।
ਚੱਲ ਸਾਰੇ ਚੱਲ ਜਿਓ ਜੇ। ਚਲੋ ਚੰਗਾ ਭੈਣ ਜੀ, ਮੈਂ ਜਾਂਦੀ ਹਾਂ।
ਬਹਿ ਜਾ ਹੁਣ, ਚਾਹ ਧਰੀ ਉਹਨੇ, ਚਾਹ ਪੀ ਕੇ ਜਾਈ।
ਨਹੀਂ ਉਹ ਨਾ ਜੋਦੇ ਦੇ ਡੈਡੀ ਡਿਆ ਵਾ ਚਾਹ ਮੰਗਣ ਤੇ ਮੈਂ ਮੈਂ ਕਿਹਾ ਚੱਲ ਸੁਣਾ ਹੀ ਦੇਵਾਂ, ਮੁੜ ਕੇ ਮੈਨੂੰ ਚੇਤਾ ਭੁੱਲ ਜਾਣਾ।
ਚੱਲ ਕੋਈ ਨੀ, ਜੋਦੇ ਦਾ ਡੈਡੀ ਵੀ ਪੀ ਲੇਗਾ ਚਾਹ। ਬਹਿ ਜਾ, ਲੱਗੀ ਚਾਹ ਧਰੀ ਉਹਨੇ, ਚਾਹ ਪੀ ਕੇ ਜਾਈ।
ਨਹੀਂ ਚੰਗਾ ਫਿਰ, ਨਹੀਂ ਚਾਹ ਪੀਣੀ ਉਹਨੇ ਕਾਹਲਾ ਪੈ ਜਾਣਾ ਫਿਰ, ਤੈਨੂੰ ਪਤਾ ਹੀ ਆਦਤਾਂ।
ਚੰਗਾ ਤੇਰੀ ਮਰਜ਼ੀ ਫਿਰ।
ਪੁੱਤ ਤੂੰ ਇੱਥੇ ਕੀ ਕਰਨ ਡਿਆ ਏ ਹੈਂ? ਤੈਨੂੰ ਤਾਂ ਮੈਂ ਉਧਰ ਬਿਠਾ ਕੇ ਆਈ ਹਾਂ। ਇਹ ਤੇਰੀ ਚਾਚੀ ਆ ਗਈ ਨਾ, ਉਹਨੇ ਗੁੱਸੇ ਹੋਣਾ ਵਾ। ਠੀਕ ਆ, ਚੱਲ ਆ ਅਸੀਂ ਚੱਲੀਏ ਆਪਣੇ ਅੰਦਰ। ਕੋਈ ਸਮਾਨ ਤਾਂ ਨਹੀਂ ਛੇੜਿਆ ਇੱਥੋਂ?
ਦੀਦੀ, ਤੁਸੀਂ ਮੇਰੇ ਕਮਰੇ 'ਚ ਕੀ ਕਰਨ ਡੇ? ਇੰਨੀ ਠੰਡ ਆ, ਇਹਨੂੰ ਲੈ ਕੇ ਰਜਾਈ 'ਚ ਬਹੋ।
ਕਰਨਾ ਕੀ ਮਨਪ੍ਰੀਤ ਆ, ਖੇਡਦੀ ਖੇਡਦੀ ਨਿਆਣੀ ਇੱਧਰ ਆ ਗਈ ਸੀ, ਮੈਂ ਤੇ ਇਹਨੂੰ ਹੀ ਵੇਖਣ ਡਈ ਹਾਂ।
ਆਹੋ, ਵੈਸੇ ਵੀ ਤੁਸੀਂ ਰਜਾਈ 'ਚ ਹੀ ਰਹਿੰਦੇ ਜੇ, ਹੁਣ ਕੰਮ ਹੋ ਗਿਆ ਤੇ ਹੁਣ ਇਹਨੂੰ ਵੇਖਣ ਡੇ। ਓਦਾਂ ਤੁਸੀਂ ਰੋਜ਼ ਰਜਾਈ 'ਚ ਹੀ ਫੜ ਕੇ ਬਹਿ ਜਾਂਦੇ ਜੇ ਇਹਨੂੰ, ਸਾਰਾ ਕੰਮ ਮੈਨੂੰ ਕਰਨਾ ਪੈਂਦਾ ਵਾ।
ਮਨਪ੍ਰੀਤ ਇਹ ਕਿੱਦਾਂ ਦੀ ਗੱਲ ਹੋਈ? ਮੈਂ ਨੀ ਕੰਮ ਕਰਦੀ ਭਲਾ?
ਦੀਦੀ, ਮੈਂ ਤੇ ਜਦੋਂ ਦਾ ਆਹ ਜਵਾਕੜਾ ਜਿਹਾ ਤੁਹਾਡਾ ਆਇਆ, ਮੈਨੂੰ ਨੀ ਪਤਾ ਤੁਸੀਂ ਕਿਹੜੇ ਵੇਲੇ ਕੰਮ ਨੂੰ ਹੱਥ ਲਾਇਆ ਹੋਊਗਾ। ਬਸ ਇਹਦਾ ਹੀ ਬਹਾਨਾ ਜਿਹਾ ਲਾ ਕੇ ਤੁਸੀਂ ਹੁਣ ਰਜਾਈ 'ਚ ਬੈਠੇ ਰਹਿੰਦੇ ਜੇ।
ਮਨਪ੍ਰੀਤ ਏਦਾਂ ਕਿਉਂ ਕਹਿਣ ਡਈ ਆ? ਤੇਰੇ ਤੇ ਵੀ ਟਾਈਮ ਆਇਆ ਸੀ, ਠੀਕ ਆ? ਜੇ ਮੇਰੀ ਧੀ ਨਿਆਣੀ ਆ, ਠੰਡ ਲਵਾਊਗੀ।
ਮੈਂ ਵੀ ਆਪਣਾ ਜੰਮਿਆ ਪਾਲਿਆ, ਮੁੰਡਾ ਮੇਰਾ ਖੇਡਣ ਡਿਆ, ਸਾਰਾ ਮੈਂ ਕੰਮ ਕਰ ਲਿਆ ਤੇ ਤੁਸੀਂ ਬਸ ਕੁੜੀ ਦੇ ਬਹਾਨਾ ਲਾ ਕੇ ਬਹਿ ਜਾਂਦੇ ਜੇ। ਮੰਮੀ ਮੇਰੇ ਨਾਲ ਚਿੜਚਿੜ ਕਰਦੀ ਰਹਿੰਦੀ ਹੈ।
ਮਨਪ੍ਰੀਤ ਮੰਮੀ ਨੂੰ ਤੇ ਆਦਤ ਆ, ਜਾਣ ਕੇ ਮੇਰੀ ਧੀਆਂ ਨੂੰ ਬਣਦੀ ਰਹਿੰਦੀ ਆ।
ਉਹ ਮੈਨੂੰ ਨੀ ਪਤਾ ਧੀਆਂ ਨੂੰ ਬਣਦੀ ਹੈ ਕਿ ਨਹੀਂ, ਤੁਸੀਂ ਜਾਓ, ਮੈਨੂੰ ਪੈਣ ਦਿਓ ਕੁੜੀ ਦਾ ਮੂੰਹ।
ਤੁਹਾਨੂੰ ਤੇ ਓਦਾਂ ਹੀ ਨਾ ਮੇਰੀਆਂ ਧੀਆਂ ਚੰਗੀਆਂ ਨੀ ਲੱਗਦੀਆਂ।